ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਆਹ ਸੋਹਣਾ ਜਿਹਾ ਬੰਦਾ ਜਿਹੜਾ ਤੁਸੀਂ ਦੇਖ ਰਹੇ ਹੋ, ਮਤਲਬ ਮੁੰਡਾ ਵੀ ਕਹਿ ਸਕਦੇ ਹਾਂ ਆਪਾਂ। ਬਾਈ ਦੀ ਕਿਤਾਬ ਆਈ ਆ ਨਵੀਂ, ਤੇ ਬਾਈ ਮੇਰਾ ਮਿੱਤਰ ਆ ਬਹੁਤ ਸਾਲ ਤੋਂ। ਬਾਈ ਇੱਥੇ ਕਮਾਂਡੋ 'ਚ ਨੇ ਤੇ ਸਾਡੇ ਕਮਾਂਡੋ ਕੰਪਲੈਕਸ ਨੇੜੇ ਹੀ ਆ। ਫਿਰ ਬਾਈ ਸਾਡੇ ਕੋਲ ਗੇੜਾ ਅਕਸਰ ਹੀ ਮਾਰਦੇ ਰਹਿੰਦੇ ਨੇ, ਗੱਲਾਂ ਬਾਤਾਂ ਵੀ ਕਰਦੇ ਰਹਿੰਦੇ ਨੇ। ਤੇ ਬਾਈ ਦੀ ਕਿਤਾਬ ਆਈ ਹੈ, ਬਾਈ ਦਿਖਾਇਓ ਚੱਕ ਕੇ।
ਕਿਤਾਬ ਹੈ ਮੈਂ ਇਸ਼ਕ ਦੇ ਕਾਬਲ ਕਿੱਥੇ, ਤੇ Shah ਬਾਈ ਨਾਲ ਬਹੁਤ ਪਿਆਰ ਹੈ ਤੇ Shah ਬਾਈ ਤੋਂ ਸਲਾਹ ਵੀ ਲੈਂਦੇ ਰਹੇ ਹਾਂ ਕਿਤਾਬ ਦੇ ਬਾਰੇ, ਤੇ ਗਾਹੇ ਬਗਾਹੇ ਵੀਰੇ ਨੇ ਬਹੁਤ ਵਧੀਆ ਗਾਈਡ ਵੀ ਕੀਤਾ, ਤੇ ਅੱਜ ਆਪਣੀਆਂ ਆਸਾਂ ਨੂੰ, ਆਪਣੀ ਮਿਹਨਤ ਨੂੰ ਬੂਰ ਪਿਆ ਤੇ ਕਿਤਾਬ ਮੈਂ ਇਸ਼ਕ ਦੇ ਕਾਬਲ ਕਿੱਥੇ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਆ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ, ਜਿਨ੍ਹਾਂ ਨੇ ਹੱਲਾਸ਼ੇਰੀ ਵੀ ਦਿੱਤੀ ਇੰਨੀ ਤੇ ਪ੍ਰੇਰਨਾ ਵੀ ਦਿੱਤੀ, ਜਿਹਦੇ ਕਰਕੇ ਜਿਹੜੀ ਕਿਤਾਬ ਹੈ ਇਹ ਆਪਣਾ ਅਸਲੀ ਰੂਪ ਲੈ ਚੁੱਕੀ ਹੈ। ਤੇ ਅੱਜ ਬਾਈ ਨੂੰ ਬਹੁਤ ਪਿਆਰ ਨਾਲ ਮੈਂ ਕਿਤਾਬ ਭੇਂਟ ਕਰਨ ਆਇਆ। ਤੇ ਬਹੁਤ
ਤੇ ਬਾਈ ਆਪਾਂ ਬੈਠ ਕੇ ਚਾਹ ਪੀਵਾਂਗੇ। ਬਾਈ ਸੁਣਾਓ ਪਹਿਲਾਂ ਵਿੱਚੋਂ ਕੁਝ ਪੜ੍ਹ ਕੇ।
ਜੀ ਇੱਕ ਖੁੱਲ੍ਹੀ ਕਵਿਤਾ, ਉਹਦਾ ਸਿਰਲੇਖ ਹੈ ਤੇਰੇ ਤੋਂ ਸਿਵਾ।
ਹੂੰ
ਕਿਸੇ ਲਈ ਇੰਨਾ ਪਿਆਰ ਕਿ ਉਹ ਸਾਡਾ ਆਪਣਾ ਨਾ ਹੋ ਕੇ ਵੀ ਆਪਣਿਆਂ ਤੋਂ ਵੱਧ ਹੈ, ਜਿਸ ਲਈ ਆਪਣੇ ਪਿਆਰ ਨੂੰ ਮਨਫੀ ਕਰ ਲੈਣਾ ਵੀ ਘੱਟ ਹੈ, ਜਿਸ ਦੇ ਪਿਆਰ ਲਈ ਦੁਨੀਆ ਦੀ ਹਰ ਸ਼ੈ ਕੁਰਬਾਨ ਕਰਨ ਨੂੰ ਦਿਲ ਕਰਦਾ, ਜਿਸ ਨੂੰ ਸੁਪਨੇ ਵਿੱਚ ਬਾਹਾਂ 'ਚ ਲੈਣਾ ਵੀ ਜੰਨਤ ਵਾਂਗ ਲੱਗਦਾ, ਜਿਸ ਦਾ ਦੂਰ ਹੋਣਾ ਵੀ ਨੇੜੇ ਹੋਣ ਦੇ ਅਹਿਸਾਸ ਤੋਂ ਕਿਤੇ ਵੱਧ ਹੈ, ਜਿਸ ਨੂੰ ਦੇਖਦਿਆਂ ਦਿਲ ਵਿੱਚੋਂ ਪਿਆਰ ਦਾ ਦਰਿਆ ਵਹਿ ਉੱਠਦਾ।
ਹੂੰ
ਇਸ ਦੁਨੀਆ ਵਿੱਚੋਂ ਤੇਰੇ ਤੋਂ ਸਿਵਾ ਹੋਰ ਕੌਣ ਹੋ ਸਕਦਾ। ਤੇਰੇ ਲਈ ਬਹੁਤ ਬਹੁਤ ਪਿਆਰ।
ਬਾਈ ਕਦੋਂ ਕਦੇ ਲਿਖਦੇ ਹੋ?
ਮੋਸਟਲੀ ਮੈਨੂੰ ਕਾਲਜ ਟਾਈਮ ਤੋਂ ਥੋੜ੍ਹਾ ਬਹੁਤ, ਜਿਵੇਂ ਆਪਾਂ ਕਰਦੇ ਹਾਂ ਕਾਲਜ ਲਾਈਫ ਦੇ ਵਿੱਚ, ਉਦੋਂ ਸ਼ੁਰੂ ਹੋਇਆ, ਲੇਕਿਨ ਮੈਂ ਪਿਛਲੇ ਦਸ ਸਾਲ ਤੋਂ ਲਿਖ ਰਿਹਾ ਥੋੜ੍ਹਾ ਥੋੜ੍ਹਾ ਕਰਕੇ, ਫਿਰ ਹੌਲੀ ਹੌਲੀ ਪਿਛਲੇ ਚਾਰ ਪੰਜ ਸਾਲ ਤੋਂ ਐਕਟਿਵਲੀ ਲਿਖਣਾ ਸ਼ੁਰੂ ਕੀਤਾ।
ਠੀਕ ਆ ਬਾਈ, ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਕਿਵੇਂ ਔੜਦੀ ਕਿਵੇਂ ਚੀਜ਼ ਤੁਹਾਨੂੰ?
ਮੈਂ ਬਹੁਤੀਆਂ ਚੀਜ਼ਾਂ ਜਿਹੜੀਆਂ ਜਿਵੇਂ ਔੜਨ ਵਾਲੀ ਗੱਲ ਕਰਦੇ ਹਾਂ, ਮੇਰੇ ਆਸੇ ਪਾਸੇ ਜੋ ਬਹੁਤਾ ਵਿਚਰਦਾ ਰਿਹਾ ਆਪਣੇ ਦੋਸਤਾਂ ਦੇ ਨਾਲ ਜਾਂ ਤੁਹਾਡੇ ਸੁਸਾਇਟੀ ਦੇ ਵਿੱਚ ਜੋ ਆਸੇ ਪਾਸੇ ਹੋ ਰਿਹਾ, ਜੋ ਗੱਲਾਂ ਬਾਤਾਂ ਜੋ ਇੱਕ ਇੱਕ ਉਮਰ ਦੇ ਵਿੱਚ ਜੋ ਇੱਕ ਜੋ ਲੋਕਾਂ ਨਾਲ ਵਾਪਰਦੀਆਂ, ਅਤੇ ਉਹਦੇ ਵਿੱਚੋਂ ਹੀ ਬਹੁਤੀਆਂ ਕਵਿਤਾਵਾਂ ਨਿਕਲ ਕੇ ਆਈਆਂ, ਬਹੁਤੀਆਂ ਗਜ਼ਲਾਂ ਨਿਕਲ ਕੇ ਆਈਆਂ। ਅਤੇ ਮੇਰੇ ਪਿਛਲੇ ਅੱਠ ਦਸ ਸਾਲਾਂ ਦੇ ਵਿੱਚ ਜਿੰਨੇ ਨਵੇਂ ਦੋਸਤ ਜੁੜੇ, ਜੋ ਲੋਕ ਮੇਰੀ ਜ਼ਿੰਦਗੀ 'ਚ ਆਏ, ਉਹਨਾਂ ਦੀ ਲਾਈਫ ਵਿੱਚ ਜੋ ਕੁਛ ਹੋਇਆ, ਅਤੇ ਬਹੁਤ ਸਾਰੀਆਂ ਖੁੱਲ੍ਹੀਆਂ ਕਵਿਤਾਵਾਂ, ਗਜ਼ਲਾਂ ਉਹਨਾਂ ਦੀ ਲਾਈਫ ਤੋਂ ਵੀ ਇੰਸਪਾਇਰ ਨੇ।
ਹੂੰ
ਉਹਨਾਂ ਦੀ ਜੋ ਦਰਦ ਨੂੰ ਆ ਮੈਂ ਜਾਂ ਉਹਨਾਂ ਦਾ ਜੋ ਇੱਕ ਮਨ 'ਚ ਟੀਸ ਹੈ, ਉਹਨੂੰ ਕਾਗਜ਼ 'ਤੇ ਉਕੇਰਨ ਦੀ ਕੋਸ਼ਿਸ਼ ਕੀਤੀ ਹੈ।
ਆ ਬਈ ਇੱਕ ਸਵਾਲ ਆ ਵੀ ਜਿਵੇਂ ਬਹੁਤ ਬੰਦੇ ਕਹਿੰਦੇ ਆ ਵੀ ਨਵੇਂ ਬੰਦਿਆਂ ਨੂੰ ਨਹੀਂ ਲਿਖਣਾ ਚਾਹੀਦਾ ਜਾਂ ਨਵੇਂ ਬੰਦੇ ਜਿਹੜੇ ਲਿਖਦੇ ਆ ਉਹਨਾਂ ਨੂੰ ਛਪਾਉਣਾ ਨਹੀਂ ਚਾਹੀਦਾ, ਛੇਤੀ ਕਾਹਲ ਨਹੀਂ ਕਰਨਾ ਚਾਹੀਦਾ, ਪਰ ਮੈਨੂੰ ਉਦੋਂ ਐਂ ਲੱਗਦਾ ਹੁੰਦਾ ਫਿਰ ਵੀ ਵਕਤ ਕਿਹੜਾ, ਉਹ ਕਿਹੜਾ ਵਕਤ ਹੋਊਗਾ ਜਦੋਂ ਬੰਦਾ ਕੋਈ ਕਿਤਾਬ ਛਪਵਾਵੇ। ਤੁਹਾਨੂੰ ਕੀ ਲੱਗਦਾ ਵੀ ਨਵੇਂ ਬੰਦੇ ਵੀ ਜਿਹੜੇ ਬੰਦੇ ਲਿਖ ਰਹੇ ਆ ਜਾਂ ਜਿਹਦੀਆਂ ਕਿਤਾਬਾਂ ਆ ਰਹੀਆਂ ਤੇ ਉਹਨਾਂ ਨੂੰ ਇਹ ਚੀਜ਼ ਕਿਤਾਬ ਛਪਾਉਣ ਬਾਰੇ ਕਿਵੇਂ ਕਿਵੇਂ ਪਲਾਨ ਕਰਨਾ ਚਾਹੀਦਾ ਜੀ?
ਮੈਨੂੰ ਇਹ ਲੱਗਦਾ ਕਿ ਜਦੋਂ ਅਸੀਂ ਸ਼ੁਰੂ 'ਚ ਲਿਖਣਾ ਸ਼ੁਰੂ ਕਰਦੇ ਹਾਂ ਤਾਂ ਆਪਣੇ ਮਾਇੰਡ 'ਚ ਇਹ ਨਹੀਂ ਹੁੰਦਾ ਕਿ ਅਸੀਂ ਇਹਨੂੰ ਕਿਤਾਬ ਦੇ ਰੂਪ ਵਿੱਚ ਲੈ ਕੇ ਆਉਣਾ, ਪਰ ਸਮਾਂ ਦਰ ਸਮਾਂ, ਸਾਲ ਦਰ ਸਾਲ ਜਦੋਂ ਸਾਡੀ ਲੇਖਣੀ 'ਚ ਸੁਧਾਰ ਆਉਂਦਾ, ਅਸੀਂ ਹੋਰ ਕਿਤਾਬਾਂ ਪੜ੍ਹਦੇ ਹਾਂ ਜਾਂ ਹੋਰ ਲੋਕਾਂ 'ਚ ਵਿਚਰਦੇ ਹਾਂ, ਹੋਰ ਸਾਨੂੰ ਨਵੀਆਂ ਚੀਜ਼ਾਂ ਸਾਡੇ ਦਿਮਾਗ 'ਚ ਆਉਂਦੀਆਂ, ਤਾਂ ਇੱਕ ਸਮਾਂ ਤੁਹਾਨੂੰ ਖੁਦ ਮਹਿਸੂਸ ਹੋਣ ਲੱਗ ਜਾਂਦਾ ਕਿ ਇਹ ਚੀਜ਼ਾਂ ਨੂੰ ਤੁਹਾਨੂੰ ਇੱਕ ਕਿਤਾਬ ਦਾ ਰੂਪ ਦੇਣਾ ਚਾਹੀਦਾ। ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਕਿ ਜਦੋਂ ਤੁਸੀਂ ਬਹੁਤ ਸਾਰਾ ਲਿਖ ਲੈਂਦੇ ਹੋ, ਚਾਹੇ ਉਹ ਚੰਗਾ ਜਾਂ ਮਾੜਾ, ਇਹ ਤੁਹਾਡੇ ਪਾਠਕ ਨੇ ਡਿਸਾਈਡ ਕਰਨਾ ਹੁੰਦਾ, ਤਾਂ ਉਹ ਇੱਕ ਸਮੇਂ ਬਾਅਦ ਤੁਹਾਡੇ 'ਤੇ ਉਹ ਬੋਝ ਬਣਨ ਲੱਗ ਜਾਂਦਾ, ਉਹ ਤੁਸੀਂ ਬੋਝ ਚੱਕੀ ਫਿਰਦੇ ਹੋ। ਅਤੇ ਮੈਨੂੰ ਲੱਗਦਾ ਕਿ ਜੋ ਇੱਕ ਸੋਚਣ ਵਾਲਾ ਇਨਸਾਨ ਹੈ, ਜੋ ਇੱਕ ਲਿਖਣ ਵਾਲਾ ਇਨਸਾਨ ਆ, ਜਾਂ ਜਿਸ ਦੇ ਵਿੱਚ ਜੋ ਵੀ ਕਲਾ, ਉਹਨੂੰ ਐਗਜ਼ੀਕਿਊਟ ਜ਼ਰੂਰ ਕਰਨਾ ਚਾਹੀਦਾ, ਉਹਨੂੰ ਚਾਹੇ ਕਿਤਾਬ ਦੇ ਰੂਪ ਵਿੱਚ ਹੋਵੇ, ਚਾਹੇ ਡਾਂਸ ਦੇ ਰੂਪ ਵਿੱਚ ਹੋਵੇ, ਚਾਹੇ ਗਾਉਣ ਦੇ ਰੂਪ ਵਿੱਚ ਹੋਵੇ।
ਹੂੰ
ਤਾਂ ਮੈਂ ਇਹ ਨਹੀਂ ਕਹੂੰਗਾ ਕਿ ਨਵੇਂ ਜੇ ਨਵੇਂ ਲਿਖਣ ਲੱਗਣਗੇ ਤਾਂ ਤਾਂ ਹੀ ਉਹ ਕਿਤੇ ਜਾ ਕੇ ਪੁਰਾਣੇ ਬਣਨਗੇ, ਜੋ ਪੁਰਾਣੇ ਆ ਕਦੇ ਉਹ ਵੀ ਨਵੇਂ ਸੀਗੇ।
ਹੂੰ ਮਤਲਬ ਸ਼ੁਰੂਆਤ ਤਾਂ ਕਰਨੀ ਹੀ ਪਊਗੀ, ਕਦਮ ਤਾਂ ਚੁੱਕਣਾ ਹੀ ਪਊਗਾ।
ਜੀ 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 ਸ਼ੁਰੂਆਤ ਜ਼ਰੂਰੀ ਹੈ। ਜੀ ਜੀ ਬਿਲਕੁਲ ਬਿਲਕੁਲ।
ਸਹੀ ਆ। ਤੇ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਬਹੁਤ ਸਾਰਾ ਪਿਆਰ। ਆਏ ਹੁਣ ਆਪਾਂ ਬਹਿ ਕੇ ਚਾਹ ਪੀਵਾਂਗੇ। ਤੇ ਇੱਕ ਸਵਾਲ ਹੋਰ ਆ ਵੀ ਬੰਦਾ ਵੀ ਤੁਸੀਂ ਕਿਤਾਬ ਕਿਉਂ ਛਪਵਾਈ ਆ?
ਮੈਨੂੰ ਇਹ ਲੱਗਦਾ ਸੀ ਕਿ ਮੈਂ ਜਿੰਨੇ ਕੁ ਲੋਕਾਂ 'ਚ ਵਿਚਰਿਆ ਗਾ ਜਾਂ ਜਿੰਨੇ ਕੁ ਜੋ ਮੈਂ ਇਹਦੇ ਵਿੱਚ ਤੁਹਾਨੂੰ ਦੱਸ ਸਕਦਾ ਕਿ ਕਿਹੜੀ ਕਵਿਤਾ ਕਿਸ ਬੰਦੇ ਨਾਲ, ਇਨਸਾਨ ਨਾਲ ਕੋਰਿਲੇਟ ਕਰਦੀ ਹੈ। ਬਹੁਤ ਸਾਰੀਆਂ ਖੁੱਲ੍ਹੀਆਂ ਕਵਿਤਾਵਾਂ ਅਤੇ ਗਜ਼ਲਾਂ ਐਵੇਂ ਦੀਆਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਾ। ਅਤੇ ਜਿਹੜੀ ਕ ਕਿਤਾਬ ਛਪਵਾਉਣ ਵਾਲੀ ਗੱਲ ਹੈ, ਮੈਨੂੰ ਲੱਗਦਾ ਕਿ ਤੁਸੀਂ ਜੇ ਉਹ ਚੀਜ਼ ਨੂੰ ਆਪਣੇ ਅੰਦਰ ਜਮ੍ਹਾਂ ਕਰੀ ਜਾਓਗੇ, ਜਮ੍ਹਾਂ ਕਰੀ ਜਾਓਗੇ, ਤੁਸੀਂ ਆਪਣੇ ਅੰਦਰੋਂ ਤੁਸੀਂ ਆਪਾਂ ਕਹਿੰਦੇ ਹਾਂ ਕਿ ਜਿਵੇਂ ਬੇਚੈਨ ਹੋਣਾ ਸ਼ੁਰੂ ਹੋ ਜਾਓਗੇ।
ਹੂੰ
ਤਾਂ ਮੈਨੂੰ ਲੱਗਦਾ ਕਿ ਹਰ ਇਨਸਾਨ ਦਾ ਦੁੱਖ ਨੂੰ ਕਹਿਣ ਦਾ, ਸੁੱਖ ਨੂੰ ਕਹਿਣ ਦਾ, ਖੁਸ਼ੀ ਨੂੰ ਕਹਿਣ ਦਾ, ਪਿਆਰ ਨੂੰ ਇਜ਼ਹਾਰ ਕਰਨ ਦਾ ਆਪਣਾ ਆਪਣਾ ਇੱਕ ਤਰੀਕਾ ਹੈ। ਕਿਸੇ ਬੰਦੇ ਦਾ ਤਰੀਕਾ ਦੂਸਰੇ ਇਨਸਾਨ ਨਾਲ ਮੈਚ ਨਹੀਂ ਕਰਦਾ।
ਹੂੰ
ਅਤੇ ਜੇ ਤੁਸੀਂ ਕੁਛ ਐਵੇਂ ਦਾ ਲਿਖਦੇ ਹੋ ਜਿਹੜਾ ਮੁਹੱਬਤੀ ਦਿਲਾਂ ਦੇ ਨੇੜੇ ਹੈ, ਜਿਹੜਾ ਲੋਕਾਂ ਦੇ ਦੁੱਖਾਂ ਦੇ ਨੇੜੇ ਹੈ, ਜਾਂ ਜਿਹਨੂੰ ਪੜ੍ਹ ਕੇ ਉਸ ਨੂੰ ਲੱਗੇ ਇਨਸਾਨ ਨੂੰ ਕਿ ਬਈ ਇਹ ਮੇਰੀ ਗੱਲ ਕੀਤੀ ਜਾ ਰਹੀ ਹੈ। ਸਾਡੀ ਪ੍ਰੋਬਲਮ ਇਸ ਚੀਜ਼ ਦੀ ਸੁਸਾਇਟੀ ਦੀ ਹੈ ਕਿ ਅਸੀਂ ਬਹੁਤ ਕੁਛ ਜਰੀ ਜਾਂਦੇ ਹਾਂ, ਬਹੁਤ ਕੁਛ ਸੁਣੀ ਜਾਂਦੇ ਹਾਂ, ਬਹੁਤ ਕੁਛ ਸਹੀ ਜਾਂਦੇ ਹਾਂ, ਬਟ ਅਸੀਂ ਕਿਸੇ ਕਿਤੇ ਖੁੱਲ੍ਹ ਕੇ ਉਹ ਗੱਲ ਕਹਿ ਨਹੀਂ ਪਾਉਂਦੇ। ਅਤੇ ਜਦੋਂ ਕੋਈ ਐਸੀ ਕਿਤਾਬ ਜਿਹੜੇ ਸਾਡੇ ਦਿਲਾਂ ਦੀ ਤਰਜਮਾਨੀ ਕਰਦੀ ਹੈ, ਸਾਡੇ ਮਨਾਂ ਦੀ ਤਰਜਮਾਨੀ ਕਰਦੀ ਹੈ, ਤਾਂ ਜੇ ਤੁਸੀਂ ਕੁਛ ਲਿਖ ਰਹੇ ਹੋ ਤਾਂ ਉਹਨੂੰ ਜ਼ਰੂਰ ਕਿਤਾਬ ਦੇ ਰੂਪ ਵਿੱਚ ਲੈ ਕੇ ਆਉਣਾ ਚਾਹੀਦਾ, ਤਾਂ ਕਿ ਜਿਹੜੇ ਦੂਸਰੇ ਲੋਕ ਹੈ ਉਹ ਪੜ੍ਹ ਕੇ ਕਮ ਸੇ ਕਮ, ਜਿਵੇਂ ਆਪਾਂ ਕਹਿੰਦੇ ਹਾਂ ਕਿ ਬਈ ਦੁੱਖ ਵੰਡਿਆ ਅੱਧਾ ਰਹਿ ਜਾਂਦਾ ਅਤੇ ਖੁਸ਼ੀ ਦੁੱਗਣੀ ਹੋ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਉਹ ਤੁਹਾਨੂੰ ਜ਼ਰੂਰ ਆਰਾਮ ਦਿੰਦੀ ਹੈ।
ਹੂੰ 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 ਹੂੰ।
ਕਈ ਕਹਿੰਦੇ ਆ ਕਿ ਬਾਤ ਕਰਨੇ ਸੇ ਬਾਤ ਬਣਤੀ ਹੈ, ਗੱਲ ਕਰਨ ਨਾਲ ਹੀ ਤੁਹਾਡਾ ਮਨ ਹਲਕਾ ਹੁੰਦਾ, ਤੁਸੀਂ ਆਪਣੇ ਆਪ ਤੋਂ ਬਾਹਰ ਨਿਕਲ ਸਕਦੇ ਹੋ। ਨਹੀਂ ਅਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਅੰਦਰ ਹੀ ਅੰਦਰ ਘੁੱਟਦੇ ਰਹਿੰਦੇ ਹਾਂ। ਇਸ ਲਈ ਤੁਹਾਡੇ ਸ਼ਬਦਾਂ ਦਾ, ਤੁਹਾਡੀ ਤੁਹਾਡੇ ਵਿਚਾਰਾਂ ਦਾ, ਤੁਹਾਡੀ ਸੋਚ ਦਾ ਕਿਤਾਬ ਦੇ ਰੂਪ ਵਿੱਚ ਵੀ ਬਾਹਰ ਆਉਣਾ ਬਹੁਤ ਜ਼ਰੂਰੀ ਹੈ।
ਸਹੀ। ਮਤਲਬ ਕਿ ਦੁੱਖ ਵੰਡਾਉਣ ਲਈ ਕਿਤਾਬ, ਆਪਾਂ ਕਹਿ ਸਕਦੇ ਹਾਂ ਵੀ ਕਿਤਾਬ ਦੁੱਖ ਵੰਡਾਉਣ ਲਈ, ਦੁੱਖ ਸਾਂਝੇ ਕਰਨ ਲਈ ਔਰ ਆਪਣਾ ਜਿਹੜਾ ਵਿਚਾਰ ਆ ਲੋਕਾਂ ਤੱਕ ਲਿਜਾਉਣ ਲਈ ਲਿਜਾਉਣ ਲਈ।
ਕਰ ਲਈ। ਮਤਲਬ ਮੈਂ ਇਕੱਲੇ ਇੱਕ ਦੁੱਖ ਦੀ ਗੱਲ ਨਹੀਂ ਕਰਦਾ, ਚਾਹੇ ਖੁਸ਼ੀ ਹੋਵੇ ਜਾਂ ਤੁਹਾਡੇ ਕਿਸੇ ਵੀ ਤਰ੍ਹਾਂ ਦੇ ਥਾਟਸ ਨੇ, ਜਿੰਨੇ ਤਰ੍ਹਾਂ ਬੰਦੇ ਦਾ ਮਨ ਸੋਚ ਸਕਦਾ ਉਸ ਤਰ੍ਹਾਂ ਦੀਆਂ ਜਿੰਨੀਆਂ ਵੀ ਕਿਤਾਬਾਂ ਨੇ।
ਹੂੰ
ਅਤੇ ਮੈਂ ਇੱਕ ਚੀਜ਼ ਐਡ ਔਨ ਕਰਦਾ, ਕਹਿੰਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਹਾਸੇ ਹੋਣ ਨਾ ਹੋਣ, ਪਰ ਤੁਹਾਡੀ ਜ਼ਿੰਦਗੀ 'ਚ ਦੁੱਖ ਕੋਈ ਨਾ ਕੋਈ ਜ਼ਰੂਰ ਹੁੰਦਾ, ਤਾਂ ਉਹ ਕਿਤੇ ਨਾ ਕਿਤੇ ਜਾ ਕੇ ਉਹ ਕਿਸੇ ਨਾ ਕਿਸੇ ਇਨਸਾਨ ਨਾਲ, ਕਿਸੇ ਦੀ ਕਹਾਣੀ ਨਾਲ ਜੂ ਜ਼ਰੂਰ ਕੋਰਿਲੇਟ ਕਰਦਾ।
ਹੂੰ ਬਿਲਕੁਲ
ਇਸ ਲਈ ਇਹ ਹੈ ਕਿ ਮੈਂ ਜੇ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਦੁੱਖ ਦੀ ਕਵਿਤਾ ਲਿਖੀ ਹੈ ਜਾਂ ਮੈਂ ਉਸ ਤਰ੍ਹਾਂ ਮਤਲਬ ਕਿ ਡੀਪ ਸੈਡਨੈਸ ਦੀ ਕਵਿਤਾ ਲਿਖੀ ਹੈ, ਬਟ ਮੈਂ ਬਹੁਤ ਸਿੰਪਲ ਸ਼ਬਦਾਂ ਦੇ ਵਿੱਚ ਤੁਹਾਡੇ ਮਨ ਦੀ ਗੱਲ, ਤੁਹਾਡੇ ਨਾਲ ਦਿਆਂ ਦੇ ਮਨ ਦੀ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ।
ਸਹੀ। ਬਹੁਤ ਬਹੁਤ ਜੀ ਆਇਆਂ ਨੂੰ। ਬਾਈ ਵਾਂਗੂ ਹੋਰ ਵੀ ਬਹੁਤ ਸਾਰੀਆਂ ਨਵੀਆਂ ਕਿਤਾਬਾਂ ਆਈਆਂ ਆਹ ਪਟਿਆਲਾ ਮੇਲੇ ਤੇ, ਬਹੁਤ ਸਾਰੀਆਂ ਨਵੀਆਂ ਕਿਤਾਬਾਂ ਆਈਆਂ, ਜਿਹਨਾਂ ਜਿਹੜੇ ਨਵੇਂ ਲੇਖਕ ਨੇ, ਜਿਹੜੇ ਨਵੇਂ ਸੁਪਨੇ ਬੁਣਦੇ ਨੇ, ਨਵੇਂ ਸ਼ਬਦ ਬੁਣ ਰਹੇ ਨੇ, ਜਿਨ੍ਹਾਂ ਨੂੰ ਮੈਨੂੰ ਲੱਗਦਾ ਹੁੰਦਾ ਕਿਤੇ ਨਾ ਕਿਤੇ ਇੱਕ ਸ਼ੋਹਰਤ ਦੀ ਵੀ ਮਤਲਬ ਇੱਛਾ ਹੁੰਦੀ ਆ ਬੰਦੇ ਨੂੰ, ਹਰ ਇੱਕ ਨੂੰ।
ਜੀ ਜੀ।
ਤੇ ਕਿਹੜੀ ਕਿਤਾਬ ਚਾਹੀਦੀ ਆ?
Share marketing.
Share marketing ਦੀਆਂ ਕਿਤਾਬਾਂ ਵੀ ਬਹੁਤ ਆਉਣ ਲੱਗੀਆਂ। ਤੇ ਔਰ ਤੁਹਾਨੂੰ ਕੁਝ ਨਵੀਆਂ ਕਿਤਾਬਾਂ ਦਿਖਾਉਣੇ ਆ ਜਿਹੜੀਆਂ ਪਿਛਲੇ ਦੌਰ ਦੇ ਵਿੱਚ ਆਈਆਂ।
Industry chart.
ਇੱਕ ਤਾਂ ਪ- ਵੈਸੇ ਨਵੀਂ ਕਿਤਾਬ ਹੀ ਹੈ ਇਹ, ਪੰਜਾਬੀ ਸਾਹਿਤ ਸ਼ਬਦ ਸੰਸਾਰ। ਜਿਹੇ ਜਿਵੇਂ ਦੇ ਮੈਂ ਬਾਈ ਨੂੰ ਸਵਾਲ ਕੀਤੇ ਨੇ ਕਿ ਕਿਤਾਬ ਕਿਉਂ ਛਪਣੀ ਚਾਹੀਦੀ ਆ ਔਰ ਕਲਾ ਕਾਹਦੇ ਲਈ, ਤੁਹਾਨੂੰ ਕੋਈ ਕਿਉਂ ਪੜ੍ਹੇ, ਠੀਕ ਹੈ। ਔਰ ਜਿਵੇਂ ਮੈਂ ਤੁਹਾਨੂੰ ਦਿਖਾਵਾਂ, ਇਹ ਡਾਕਟਰ ਰਜੇਸ਼ ਸਿੰਘ ਸ਼ਰਮਾ ਸਿੰਘ ਆ ਗਿਆ, ਰਸ਼ੇਸ਼ ਸ਼ਰਮਾ ਦੀ ਕਿਤਾਬ ਹੈ। ਤੇ ਇਹ ਸਰ ਆਪਣੇ ਇੱਥੇ ਪੰਜਾਬੀ ਯੂਨੀਵਰਸਿਟੀ ਵਿੱਚ ਅੰਗਰੇਜ਼ੀ ਦੇ ਪ੍ਰੋਫੈਸਰ ਨੇ। ਜਿਵੇਂ ਇਹਨਾਂ ਨੇ ਦੇਖੋ, ਇਹ ਨੇ ਭਾਸ਼ਾ, ਨਾਜੀ ਹਕੂਮਤ ਅਤੇ ਮਨੁੱਖੀ ਹਸਤੀ, ਇੱਦਾਂ ਦੇ ਬਹੁਤ ਸਾਰੇ ਲੇਖ ਨੇ ਜਿਹੜੇ ਕਿ ਕਲਾ ਨੂੰ ਲੈ ਕੇ ਆ, ਲਿਖਤ ਨੂੰ ਲੈ ਕੇ ਆ, ਲਿਖਤ ਆਵੇ, ਲਿਖਣਾ ਸਿਰਜਣਾ, ਸੱਭਿਆਚਾਰਕ ਦੇ ਜ਼ਮੀਰ ਦੀ ਬੁੜ ਬੁੜ, ਠੀਕ ਹੈ, ਬੁੱਧੀਜੀਵੀ ਬੁੱਧੂ ਤੇ ਬੁੱਧੀਜੀਵੀ, ਸਿਰਜਣਾ ਦੇ ਖੁੱਲ੍ਹੇ ਰਹੱਸ, ਠੀਕ ਹੈ। ਔਰ ਦੇਖੋ, ਮੇਰੇ ਨਾਲ ਫਰਿਸ਼ਤੇ ਨੱਚਣ, ਪਾਠਕ ਤੁਹਾਨੂੰ ਕਿਉਂ ਪੜ੍ਹੇ, ਪੜ੍ਹਨਾ ਚੰਗਾ ਕਿਉਂ ਲੱਗਦਾ, ਯੁਵਾ ਪੰਜਾਬੀ ਆਲੋਚਕ, ਕਿਤਾਬਾਂ ਚਿੜੀਆਂ, ਅਧਿਆਪਨ ਦੀ ਕਾਲੀ ਰਾਤ, ਕਿਸ ਵਾਸਤੇ ਹੁੰਦੇ ਨੇ ਸੁਪਨੇ। ਇੱਦਾਂ ਦੇ ਨਾ ਲੇਖ ਨੇ ਬਾਬੇ ਦੇ, ਬਹੁਤ ਵਧੀਆ ਕ੍ਰੀਏਟਿਵ ਨੇ। ਅਤੇ ਬਾਬਾ ਜੀ ਇੱਥੇ ਅੰਗਰੇਜ਼ੀ ਦੇ ਪ੍ਰੋਫੈਸਰ ਨੇ। ਅਤੇ ਹੋਰ ਸਾਰੀਆਂ ਜਿਹੜੀਆਂ ਨਵੀਆਂ ਕਿਤਾਬਾਂ ਆਈਆਂ ਨੇ ਤੁਹਾਨੂੰ ਦਿਖਾਉਣੇ, ਜਿਵੇਂ ਕਵਿਤਾ ਦੀ ਗੁਰਜੰਟ ਦੀ ਬਹੁਤ ਸੋਹਣੀ ਕਿਤਾਬ ਆਈ ਹੈ, ਆਪਣਾ ਮਿੱਤਰ ਆ, ਇਹਦੀ ਵੀ ਕਵਿਤਾ ਦੀ ਬਹੁਤ ਸੋਹਣੀ ਕਿਤਾਬ ਆਈ ਹੈ, ਦੇਖ ਲਓ, ਸੋਹਣਾ ਗੱਭਰੂ ਜਵਾਨ ਦੀ ਫੋਟੋ ਵੀ ਲੱਗੀ ਹੋਈ ਹੈ। ਔਰ ਇਹ ਵੀ ਆਪਣੇ ਮਿੱਤਰ ਦੀ ਕਿਤਾਬ ਮੈਨੂੰ ਮੇਲੇ ਦੇ ਵਿੱਚ ਦੇ ਕੇ ਗਿਆ ਸੀ ਬਾਈ, ਉਹ ਮੇਰੇ ਨਾਲ ਹੈ, ਅਤੇ ਇਹਦੀ ਵੀ ਤਸਵੀਰ ਤੁਸੀਂ ਦੇਖ ਸਕਦੇ ਹੋ। ਬਹੁਤ ਸਾਰੀਆਂ ਕਿਤਾਬਾਂ ਨਵੀਆਂ ਆਈਆਂ ਨੇ, ਠੀਕ ਹੈ। ਔਰ ਇਹ ਕਿਤਾਬ ਆ ਜਿਵੇਂ ਕੁਦਰਤ ਕਾਰੀਗਰ ਹੈ ਕਿਰਨ ਭੈਣ, ਇਹ ਵੀ ਇਹਨੇ ਵੀ ਨਵੀਂ ਕਿਤਾਬ ਛਾਪੀ ਹੋਈ ਆ। ਤੁਸੀਂ ਫੇਸਬੁੱਕ 'ਤੇ ਕਾਫੀ ਐਕਟਿਵ ਨੇ ਇਹ ਵੀ। ਔਰ ਇਹ ਬਾਈ ਆਪਣਾ ਇਹ ਵੀ ਮਿੱਤਰ ਹੈ ਜੋਗਨ, ਇਹਨਾਂ ਦੀ ਵੀ ਨਵੀਂ ਕਿਤਾਬ ਆਈ ਹੋਈ ਹੈ ਅਮਰੀਕ ਐਮੀ। ਅਤੇ ਬਾਈ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਗੱਭਰੂ ਸੋਹਣਾ ਜਵਾਨ ਪੱਗਾਂ ਵਾਲੇ। ਅਤੇ ਹੋਰ ਬਹੁਤ ਸਾਰੀਆਂ ਨਵੀਆਂ ਕਿਤਾਬਾਂ ਆਈਆਂ ਹੋਈਆਂ ਨੇ ਅਤੇ ਜਿਹੜੀਆਂ ਹੁਣ ਮੇਰੇ ਇਸ ਸਮੇਂ ਹੱਥ ਹੇਠ ਨਹੀਂ ਆ ਰਹੀਆਂ। ਕਵਿਤਾ ਲਿਖਣੀ ਮੈਨੂੰ ਲੱਗਦਾ ਹੁੰਦਾ ਵੀ ਚਾਹੀਦੀ ਵੀ ਆ, ਕਿਉਂਕਿ ਆਪਦੇ ਜਿਹੜੇ ਜਿਹੜਾ ਬੰਦਾ ਆਪਦੇ ਮਨ ਮਨ ਭਾਵ ਹੁੰਦੇ ਨੇ, ਬੰਦਾ ਉਹ ਸ਼ੇਅਰ ਕਰਦਾ ਰਹਿੰਦਾ। ਅਤੇ ਸ਼ੇਅਰ ਮਾਰਕੀਟ ਵਾਲੀ ਕਿਤਾਬ ਵਾਲੇ ਮੁੰਡਿਆ। ਹੋਰ ਕਿਤਾਬ ਜੇ ਤੁਹਾਨੂੰ ਮੈਂ ਦਿਖਾਵਾਂ ਨਵੀਂ ਜਿਹੜੀ ਆਈ ਹੋਈ ਆ, ਜਿਵੇਂ ਗੁਲਰੁਖੀ, ਇਹ ਕਹਾਣੀਆਂ ਦੀ ਕਿਤਾਬ ਆਈ ਹੋਈ ਆ, ਇਹ ਰੇਮਨ ਭੈਣ ਦੀ ਕਿਤਾਬ ਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਔਰ ਬਹੁਤ ਸਾਰੇ ਨਵੀਂ ਨਵੇਂ ਕਵੀ, ਨਵੇਂ ਮੁੰਡੇ ਨੌਜਵਾਨ ਜਿਹੜੇ ਆਪਣਾ ਕਲਮ ਅਜ਼ਮਾ ਰਹੇ ਨੇ। ਸ਼ੋਹਰਤ ਵੀ ਚਾਹੀਦੀ ਹੁੰਦੀ ਆ, ਹਰ ਇੱਕ ਨੂੰ ਚਾਹੀਦੀ ਆ ਵੈਸੇ ਤਾਂ। ਆਹ ਅਕੀਦਾ, ਆਹ ਦੇਖੋ, ਇਹ ਅਕੀਦਾ ਰੂਪ ਕੌਰ ਭੈਣ ਦੀ ਇੱਕ ਨਵੀਂ ਕਿਤਾਬ ਆਈ ਹੋਈ ਆ, ਤੁਸੀਂ ਦੇਖ ਸਕਦੇ ਹੋ ਵੀ। ਇਹ ਦੇਖੋ ਅਕੀਦਾ, ਇਹਨਾਂ ਨੇ ਵੀ ਨਵੀਂ ਕਿਤਾਬ ਇਹ ਆਈ ਹੋਈ ਆ। ਆਹ ਵੀ ਭੈਣ, ਆਹ ਦੇਖੋ ਇੱਕ ਕਿਤਾਬ ਹੋਰ ਵੀ, ਇਹ ਸ਼ਾਨ ਮਾਨ ਭੈਣ ਦੀ ਕਿਤਾਬ ਵੀ ਨਵੀਂ ਆਈ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਪਿੰਡਿਆਂ ਤੋਂ ਪਾਰ, ਚੇਤਨਾ ਪ੍ਰਕਾਸ਼ਨ ਨੇ ਛਾਪੀ ਹੋਈ ਹੈ। ਕਿਤਾਬਾਂ ਦੀ ਛਪਾਈ ਵੀ ਸੋਹਣੀ ਆ ਰਹੀ ਹੈ, ਜਿਵੇਂ ਆਹ ਦੇਖੋ ਸੌ ਰੰਗ ਇਸ਼ਕ ਦੇ, ਹੈ ਨਾ, ਔਰ ਕਲਮਾਂ ਤੋਂ ਤਖਤਾਂ ਤੱਕ ਪਿਛਲੇ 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 ਟਾਈਮ 'ਚ ਆਈ ਸੀ ਇਹ ਕਿਤਾਬ, ਇੱਕੋ ਵਰਗੀ ਗੱਲ, ਠੀਕ ਹੈ। ਔਰ ਇਹ ਮੁਹੱਬਤੀ ਧਾਗੇ, ਇਹ ਵੀ ਨਵੀਂ ਭੈਣ ਦੀ ਕਿਤਾਬ ਆਈ ਹੋਈ ਹੈ, ਪਿਛਲੇ ਸਾਲ ਪਹਿਲਾਂ ਆਈ ਸੀਗੀ, ਹੁਣ ਨਵੇਂ ਰੂਪ 'ਚ ਵੀ ਛਪੀ ਆ। ਤਾਂ ਨਵੇਂ ਲੇਖਕ ਜੇ ਆਉਂਦੇ ਨੇ, ਛਪਾਉਂਦੇ ਨੇ, ਤੇ ਆਪਾਂ ਨੂੰ ਉਹਨਾਂ ਦਾ ਜੀ ਆਇਆਂ ਕਰਨਾ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਬੰਦੇ ਨੂੰ ਹੱਲਾਸ਼ੇਰੀ ਦੀ ਵੀ ਲੋੜ ਹੁੰਦੀ ਆ, ਆਲੋਚਨਾ ਦੀ ਵੀ ਲੋੜ ਹੁੰਦੀ ਆ। ਜਿਵੇਂ ਮੈਂ ਬਾਈ ਨੂੰ ਸਵਾਲ ਕੀਤੇ ਆ, ਤਾਂ ਆਲੋਚਨਾ ਦੀ ਵੀ ਕ ਜੇ ਉਹ ਬੰਦਾ ਕਿਤਾਬ ਲਿਖ ਰਿਹਾ ਤਾਂ ਉਹਨੂੰ ਕਿਤਾਬ ਬਾਰੇ, ਸ਼ਬਦਾਂ ਬਾਰੇ ਪਤਾ ਹੋਣਾ ਚਾਹੀਦਾ। ਹਾਂ ਬਾਈ,
ਚਾਰਟ ਪੈਟਰਨ ਦੱਸੋ।
ਹੈਂ, ਇਹ ਨਹੀਂ ਹੈਗੀ।
ਚਾਰਟ ਪੈਟਰਨ। ਬਸ ਇਹੀ ਹੈ।
ਹੋਰ ਫਿਰ
ਵਧੀਆ ਸਭ।
ਹੋਰ ਬਹੁਤ ਸਾਰੀਆਂ ਕਿਤਾਬਾਂ ਆਈਆਂ ਹੋਈਆਂ ਨੇ, ਪਰ ਇਸ ਸਮੇਂ ਮੈਨੂੰ ਮਿਲ ਨਹੀਂ ਰਹੀਆਂ। ਸੋ ਤੁਹਾਡਾ ਸਾਰਿਆਂ ਦਾ ਜੁੜੇ ਰਹਿਣ 'ਤੇ ਧੰਨਵਾਦ। ਮੈਂ ਵੀ ਆਪਣਾ ਚਿਹਰਾ ਦਿਖਾ ਦਿੰਦਾ। Thank you, ਸਤਿ ਸ਼੍ਰੀ ਅਕਾਲ। ਮੇਰਾ ਸ਼ਗਨ ਪੈ ਗਿਆ, ਇਹ ਵਧਾਈਆਂ ਦੇ ਦਿਓ।